ਐਕਸਪੀਰੀਅੰਸ ਨਾਲ ਤੁਸੀਂ ਅਗਰ ਕੋਈ ਗੱਲ ਐਸੀ ਕਹਿਣੀ ਚਾਹੁੰਦੇ ਹੋ ਕਿ ਜੋ ਇਸ ਨਾਲ ਜੁੜਦੀ ਹੈ, ਫਿਰ ਤਾਂ ਕਹੀ ਜਾਵੇ, ਵਰਨਾ ਇਸ ਨੂੰ ਜਰਾ ਥੋੜਾ ਛੋਟਾ ਰੱਖਿਆ ਜਾਵੇ।
ਬਾਅਦ ਦੇ ਵਿੱਚ ਆਪਾਂ ਚਾय ਪੇ ਚਰਚਾ ਵੀ ਕਰਾਂਗੇ।
ਚਾय ਤੇ ਚਰਚਾ ਹੁੰਦੀ ਹੈ। ਗੋਪਾਲ ਜੀ,
ਮਨ ਕੀ ਬਾਤ। ਚਲੋ, ਅੱਜ ਸੰਡੇ ਨਹੀਂ, ਉਹ ਸੰਡੇ ਵਾਲੇ
ਤੇ ਸਮੂਹ ਰੰਗਕਰਮੀ ਹਾਂ। ਮੈਂ ਨਾਟਕ ਦੇਖਿਆ ਇਹਨਾਂ ਦਾ, 2 ਘੰਟੇ 5 ਮਿੰਟ ਦਾ ਨਾਟਕ ਸੀ। ਜੋ ਮੈਂ ਸਮਝਦਾ ਵੀ ਇਸ ਨਾਟਕ ਨੂੰ ਥੋੜ੍ਹਾ ਜਿਹਾ ਅਗਰ ਐਡਿਟ ਕੀਤਾ ਜਾਵੇ, ਛੋਟਾ ਕੀਤਾ ਜਾਵੇ ਤਾਂ ਜ਼ਿਆਦਾ ਬਿਹਤਰ ਹੈ। ਤੇ ਦੂਜਾ, ਜਦੋਂ ਨਾਟਕ ਚੱਲ ਰਿਹਾ ਸੀ, ਨਾਟਕ ਦੇ ਦੌਰਾਨ ਇੱਕ ਸੀਨ ਕ੍ਰੀਏਟ ਕੀਤਾ ਗਿਆ, ਜਿਹਦੇ ਵਿੱਚ ਮੈਨੂੰ ਇਹ ਲੱਗਿਆ ਵੀ ਆਪਾਂ ਸ਼ਰਾਬ ਨੂੰ ਪ੍ਰਮੋਟ ਕਰ ਰਹੇ ਹਾਂ ਬੱਚੇ ਦੇ ਦੁਆਰਾ। 10 ਸਾਲ ਦੇ ਬੱਚੇ ਨੂੰ ਆਪਾਂ ਸ਼ਰਾਬ ਪਿਆ ਰਹੇ ਤੇ ਉਹਨੂੰ ਕਹਿ ਰਹੇ ਵੀ ਬਹੁਤ ਵਧੀਆ ਹੈ। ਸ਼ਾਇਦ ਉਹ ਲੋਕਾਂ ਦਾ ਵਧੀਆ ਲੱਗਿਆ ਹੋਊਗਾ ਵੀ ਸੀਨ ਬਹੁਤ ਵਧੀਆ ਕ੍ਰੀਏਟ ਹੋ ਗਿਆ, ਪਰ ਇਹ ਮਤਲਬ ਬੱਚੇ ਨੂੰ ਸ਼ਰਾਬ ਪਿਆ ਕੇ ਆਪਾਂ ਪ੍ਰਮੋਟ ਕਰ ਰਹੇ ਹਾਂ, ਇਸ ਵੱਲ।
ਚਾਹੂੰਗਾ ਇੱਕ ਪਲੇ ਨੂੰ ਥੋੜ੍ਹਾ ਜਿਹਾ ਸ਼ਾਰਟ ਕਰਿਆ ਜਾਏ, 1.5 ਘੰਟੇ ਦੀ ਇਹਦੀ ਅਵਧੀ ਰੱਖੀ ਜਾਵੇ। ਮੈਂ ਜੈਨ ਸਾਹਿਬ ਦੇ ਉਸ ਤੋਂ ਬਹੁਤ ਪ੍ਰਭਾਵਿਤ ਹਾਂ ਉਸ ਗੱਲ ਤੇ ਜਿਹੜਾ ਵਿਜੇ ਤੇਂਦੁਲਕਰ ਜੀ ਵਾਲੀ ਗੱਲ ਕਹੀ ਮਾਈਮ ਦੀ, ਜਿਹੜਾ ਤੁਹਾਡਾ ਸੀਨ ਸੀਗਾ ਪੇਟੈਂਟ ਵਾਲਾ, ਕੁਲਦੀਪ ਸਿੰਘ ਜੀ ਨੇ ਗੱਲ ਕਰੀ ਸੀਗੀ, ਉਸ ਨੂੰ ਮਾਈਮ ਦੇ ਵਿੱਚ ਹੀ ਛੋਟਾ ਕਰਕੇ ਦਿਖਾਇਆ ਕਰਿਆ ਜਾਵੇ। ਔਰ ਲਾਈਟਿੰਗ ਦੀ ਜਿਹੜੀ ਪ੍ਰੋਬਲਮ ਸਾਰਿਆਂ ਵਾਸਤੇ ਹੀ ਸੀਗੀ, ਇੱਕ ਐਕਟਰ ਜਿਹੜੇ ਸੀਗੇ ਤੁਹਾਡੇ ਜਿਹੜੇ ਸੀਗੇ, ਉਹ ਕਈ ਵਾਰੀ ਫੰਬਲ ਕਰ ਚੁੱਕੇ ਸੀ, ਉਹਨਾਂ ਨੂੰ ਥੋੜ੍ਹਾ ਜਿਹਾ ਸੈੱਟ ਕਰਵਾਇਆ।
ਪ੍ਰਧਾਨ ਜੀ, ਸਾਰੇ ਸਤਿਕਾਰ ਦੋਸਤੋ, ਸੰਜੀਵਨ ਨੂੰ, ਉਹਨਾਂ ਨੂੰ ਮੈਂ ਨਿੱਜੀ ਤੌਰ ਤੇ ਵੀ ਜਾਣਦਾ, ਕਿਉਂਕਿ ਅਸੀਂ 10-15 ਸਾਲ ਤੋਂ ਇੱਕ ਸਾਥ ਕੰਮ ਇਕੱਠੇ ਕਰ ਰਹੇ ਹਾਂ। ਪ੍ਰੈਜ਼ੀਡੈਂਟ ਨੇ, ਮੈਂ ਜਨਰਲ ਸੈਕਟਰੀ ਹਾਂ। ਬਹੁਤ ਸਾਰੇ ਨਾਟਕ, ਇਹ ਨਾਟਕ ਮੈਂ ਇਹਨਾਂ ਦਾ ਦੇਖ ਨਹੀਂ ਸਕਿਆ, ਨਾ ਹੀ ਪੜ੍ਹ ਸਕਿਆ। ਕੁਛ ਕਾਰਨ ਸੀਗੇ ਰੁਝੇਵਿਆਂ ਦੇ, ਨਹੀਂ ਆ ਪਾਏ ਉਸ ਸਮੇਂ। ਪਰ ਸੁਣ ਕੇ ਕੁਲਦੀਪ ਜੀ ਉਹਨਾਂ ਨੇ ਜਦੋਂ ਇਹਦਾ ਸਰਵੇਖਣ ਦਾ ਸਾਰਾ ਕੁਛ ਕੀਤਾ, ਤਾਂ ਬਹੁਤ ਵਧੀਆ ਲੱਗੀ ਗੱਲ ਕਿ ਮਤਲਬ ਕੁਛ ਬੰਦਿਆਂ ਨੂੰ ਹੁੰਦਾ ਵੀ ਮੇਰੀਆਂ ਖੂਬੀਆਂ ਹੀ ਗਿਣਾਈ ਜਾਓ, ਹੈ ਨਾ। ਉਹ ਤਾਂ ਓਨਾ ਚਿਰ ਤੱਕ ਸੁਣਦੇ ਆ, ਜਦੋਂ ਉਹ ਕੋਈ ਗੱਲ ਕਰਦਾ, ਉਹ ਅੰਦਰ ਹੀ ਅੰਦਰ ਹੀ ਪਤਾ ਲੱਗ ਜਾਂਦਾ ਬੰਦੇ ਦੇ ਫੇਸ ਤੋਂ ਕਿ ਉਹ ਨਹੀਂ ਚਾਹੁੰਦਾ ਯਾਰ ਮੇਰੇ ਇੱਦਾਂ ਕੋਈ ਬੋਲੇ। ਪਰ ਇਹ ਵੱਡੀ ਗੱਲ ਹੈ, ਸੰਜੀਵਨ ਭਾਈ ਨੇ, ਇਹ ਬਹੁਤ ਵਾਰੀ ਗੱਲ ਹੋ ਚੁੱਕੀ ਹੈ। ਜਦੋਂ ਇਹਨਾਂ ਦੇ ਕਿਸੇ ਨਾਟਕ ਦੀ ਗੱਲ ਹੁੰਦੀ ਹੈ ਤੇ ਉੱਥੇ ਇਹੀ ਗੱਲ ਸਾਹਮਣੇ ਆਉਂਦੀ ਵੀ ਯਾਰ ਕਿਤੇ ਪਹਿਲਾਂ ਇਹਦਾ ਪੜਚੋਲ ਕਰ ਲਈ ਹੁੰਦੀ, ਇਹਦੇ ਤੇ ਵਿਚਾਰ ਚਰਚਾ ਕਰ ਲਈ ਹੁੰਦੀ ਤੇ ਵਧੀਆ ਸੀ, ਨਾਟਕ ਵਧੀਆ ਬਣਨਾ। ਛਪਾਉਣ ਤੋਂ ਪਹਿਲਾਂ ਪਹਿਲੀ ਵਾਰੀ, ਮੇਰੇ ਖਿਆਲ 'ਚ ਪਹਿਲੀ ਵਾਰੀ ਹੋ ਰਿਹਾ ਵਾ ਕਿ ਇਹ ਛਪਾਉਣ ਤੋਂ ਪਹਿਲਾਂ ਵਿਚਾਰ ਚਰਚਾ ਕਰਨਾ, ਇਹ ਵਧਾਈ। ਦੂਸਰੀ ਗੱਲ ਜਿਹੜੀ ਗੱਲ ਕਰਨ ਵਾਲੀ ਹੈ ਕਿ ਇਹ 25 ਪਾਤਰਾਂ ਦਾ ਨਾਟਕ ਕਰਨ ਚਾਹੇ 20 ਦਾ ਕਰਨ ਚਾਹੇ 15 ਦਾ ਕਰਨ, ਮਤਲਬ ਇਕੱਲਾ ਇਹ ਗੱਲ ਨਹੀਂ ਆ, ਇਹ ਪਰਿਵਾਰ ਨੂੰ ਸਭ ਤੋਂ ਵੱਡੀ ਗੱਲ ਆ, ਇੱਕ ਰਾਈਟਰ ਨੇ ਸਾਡੇ ਮਿੱਤਰ ਹੀ ਨੇ, ਉਹਨਾਂ ਨੇ ਇੱਕ ਗੱਲ ਕਰੀ ਮੈਨੂੰ ਕਹੀ, ਯਾਰ ਕਹਿੰਦਾ ਮੈਂ ਸੰਜੀਵਨ ਦੀ ਰਚਨਾ ਤੋਂ ਜਾਂ ਇਹਨਾਂ ਦੇ ਪਰਿਵਾਰ ਦੀ ਰਚਨਾ ਤੋਂ ਪ੍ਰਭਾਵਿਤ ਨਹੀਂ ਆ, ਪਰ ਜਿੰਨਾ ਮੈਂ ਪ੍ਰਭਾਵਿਤ, ਮਤਲਬ ਹਰ ਬੰਦਾ ਨੂੰ ਜਿੰਨਾ ਪ੍ਰਭਾਵਿਤ ਮੈਂ ਇਹ ਹੈ ਕਿ ਇਹਨਾਂ ਨੇ ਪਰਿਵਾਰ ਨੂੰ ਸਾਰਿਆਂ ਨੂੰ ਇਕੱਠਾ ਰੱਖਿਆ ਹੋਇਆ, ਪੂਰੀ ਜੁਆਇੰਟ ਫੈਮਿਲੀ ਅੱਜ ਵੀ ਇਕੱਠੀ ਰਹਿ ਰਹੀ ਹੈ। ਤੇ ਮੈਂ ਸਾਰੀਆਂ ਚੀਜ਼ਾਂ ਇਹਨਾਂ ਦੀਆਂ ਕਮਜ਼ੋਰੀਆਂ ਵੀ ਲੁਕ ਜਾਂਦੀਆਂ ਉਹਦੇ ਵਿੱਚ, ਤੇ ਉਹ ਉਵੇਂ ਹੀ ਇਹਨਾਂ ਨੇ ਨਾਟਕ ਕਰਨ ਦੀ ਕੋਸ਼ਿਸ਼ ਕੀਤੀ ਹੈ। ਠੀਕ ਹੈ, ਆਪ ਮਤਲਬ ਉਹਨਾਂ ਦੇ ਏਜੰਡੇ ਉਹ ਵਿੱਚ ਰੱਖਦੇ ਆ, ਉਹ ਜ਼ਿਆਦਾਤਰ। ਤੇ ਦਰਸ਼ਕ ਬਿਲਕੁਲ ਇੰਨਾ ਟਾਈਮ ਨਹੀਂ ਹੈਗਾ ਦਰਸ਼ਕ ਕੋਲ। ਪਹਿਲਾਂ ਟੀਵੀ ਆਇਆ ਜੀ, ਉਹਦੇ ਤੋਂ ਰਿਮੋਟ ਦੀ ਗੱਲ ਕਰਦੇ ਸੀ ਵੀ ਆਪਣੇ ਰਿਮੋਟ ਆ। ਹੁਣ ਤਾਂ ਲੋਕਾਂ ਦੇ ਹੱਥਾਂ 'ਚ ਮੋਬਾਈਲ ਆ, ਲੋਕ ਕੀ ਥੋੜ੍ਹਾ ਜਿਹਾ ਵੀ ਇੱਧਰ ਉੱਧਰ ਹੋਏ ਸਟੇਜ ਤੋਂ ਦੇ ਲੋਕ, ਜਿੱਦਾਂ ਹੁਣੇ ਦੱਸਿਆ ਉਹਨਾਂ ਨੇ ਕਿ ਮੈਂ ਉੱਠ ਕੇ ਚਲਾ ਗਿਆ। ਇਸ ਤਰ੍ਹਾਂ ਦੇ ਬਹੁਤ ਬੈਠੇ ਹੁੰਦੇ ਆ ਜਿਹੜੇ ਬਹੁਤ ਸਿਆਣੇ ਵੀ ਆ ਤੇ ਅਣਜਾਣ ਵੀ ਆ। ਇਹਨਾਂ ਚੀਜ਼ਾਂ ਨੂੰ ਰੱਖੋ ਹੁਣ ਧਿਆਨ 'ਚ, ਕਿਉਂਕਿ ਬਹੁਤ ਟਾਈਮ।
ਯਾਨੀ ਤੁਸੀਂ ਚਾਹੁੰਦੇ ਹੋ ਕਿ ਨਾਟਕ ਛੋਟਾ ਹੋਣਾ ਚਾਹੀਦਾ।
ਹਾਂਜੀ, ਤੁਸੀਂ ਉਹਨੂੰ ਗੱਲ ਨੂੰ ਥੋੜ੍ਹੇ ਸਮੇਂ 'ਚ ਕਰੋ।
That's thank you.
ਦੇਖੋ, ਮੈਂ ਇਹ ਕਹਿਣਾ ਚਾਹੁੰਦਾ ਕਿ ਜਿਵੇਂ ਆਪਾਂ ਇਹਨਾਂ ਦੀ ਗਲਤੀਆਂ ਵੀ ਦੁਹਰਾ ਜਾਂ ਲਮਕਾ ਹੈ, ਆਪਾਂ ਵੀ ਚੀਜ਼ਾਂ ਨੂੰ ਲਮਕਾਈਏ,
ਜੀ।
ਹਾਂ, ਇੱਕ ਵਾਰ ਗੱਲ ਨੂੰ ਇੱਕੋ ਵਾਰ ਕਹੀਏ।
ਆਪਾਂ ਵੀ ਫੋਕਸ, ਆਪਾਂ ਵੀ ਸ਼ਾਰਟ ਕਰੀਏ।
ਜਿਹੜੀ ਗਲਤੀ ਗਿਣਾਤੀ, ਮੁੜ ਕੇ ਨਾ ਗਿਣਾਓ ਉਹਨੂੰ, ਉਹੀ ਲੰਬੀ ਕਰੀ ਜਾਂਦੇ ਵੀ।
ਹਾਂ, ਉਹ ਉਸ ਤੋਂ ਅਗਲੀ ਕਰਾਂਗੇ, ਕਿਉਂਕਿ ਅੱਜ ਆਪਾਂ ਭੱਲਾ ਸਾਹਿਬ ਨੂੰ ਸਮਰਪਿਤ ਕੀਤੀ ਹੈ ਸਾਰੀ ਪੈਸ਼, ਤੇ ਸਾਡੇ ਉਜਾਗਰ ਸਿੰਘ ਜੀ ਆਏ ਨੇ ਅੱਜ।
ਸਹੀ।
ਇਹਨਾਂ ਨੇ ਬਹੁਤ ਸੋਹਣਾ ਲੇਖ ਬਹੁਤ ਸਾਰੇ ਅਖਬਾਰਾਂ 'ਚ ਛਪਿਆ ਭੱਲਾ ਸਾਹਿਬ ਬਾਰੇ। ਮੈਂ ਜ਼ਰੂਰ ਤੁਹਾਨੂੰ ਬੇਨਤੀ ਕਰਾਂਗਾ, ਤੁਸੀਂ ਉਹ ਜ਼ਰੂਰ ਪੜ੍ਹਿਓ। ਬਹੁਤ ਉਹਨਾਂ ਦੀ ਜੀਵਨੀ ਬਾਰੇ, ਉਹਨਾਂ ਦੇ ਸੰਘਰਸ਼ ਬਾਰੇ ਪੰਜਾਬੀ ਟ੍ਰਿਬਿਊਨ ਦੇ ਵਿੱਚ ਬਕਾਇਦਾ ਤੌਰ ਤੇ ਲਾਇਆ।
ਪੰਜਾਬੀ ਗੱਲ
ਸਾਡੇ ਪਿੰਡ ਦੇ ਸੀਗੇ।
ਬੇਨਤੀ ਹੈ ਹੁਣ ਸਰ, ਚਲ ਭੱਲਾ ਸਾਹਿਬ ਬਾਰੇ 2 ਮਿੰਟ ਗੱਲਾਂ ਕਰ।
ਤਾਂ ਮੈਂ ਤਾਂ ਨਾ ਭੱਲਾ ਸਾਹਿਬ ਬਾਰੇ ਤਾਂ ਹੁਣ ਸਾਰਾ ਕੁਝ ਪਤਾ ਹੀ ਆ ਉਹਨਾਂ ਬਾਰੇ, ਕੋ ਤਾਂ ਆਪਣੇ ਆਪ ਇੱਕ ਇਤਿਹਾਸ ਸੀਗੇ। ਇਹ ਸਗੋਂ ਇਸ ਜਿਹੜਾ ਤੁਹਾਡਾ ਸਬਜੈਕਟ ਹੈ ਤੇ ਕਰੋ ਨਾ ਮੈਂ ਪੜ੍ਹਿਆ ਨਾ ਮੈਂ ਦੇਖਿਆ, ਬੈਠ ਰਿਹਾ।
ਸਰਦਾਰ ਸਿੰਘ ਦਾ, ਜਿਨ੍ਹਾਂ ਨੇ ਮੈਨੂੰ ਇੱਥੇ ਮੌਕਾ ਦਿੱਤਾ। ਪਰ ਮੈਂ ਸੌਰੀ ਸਾਰਿਆਂ ਤੋਂ ਫੀਲ ਕਰਦਾ ਕਿ ਮੈਂ ਟਾਈਮ ਸਿਰ ਨਹੀਂ ਆ ਸਕਿਆ। ਮੇਰਾ ਦੂਜੀ ਵਾਰੀ ਆ ਜਿਹੜਾ ਮੈਂ ਟਾਈਮ ਸਿਰ ਨਹੀਂ ਆਇਆ। ਇੱਕ ਵਾਰੀ ਮੈਂ ਜਦੋਂ ਡਿਊਟੀ ਤੇ ਸੀ ਦਿੜਬੇ, ਮੈਂ ਟਾਈਮ ਸਿਰ ਨਹੀਂ, ਟਾਈਮ ਤੋਂ ਪਹਿਲਾਂ ਚਲਾ ਗਿਆ ਸੀ, ਪਰ ਮੇਰੇ ਬੌਸ ਦਾ ਮੈਨੂੰ ਫੋਨ ਆ ਗਿਆ ਸੀ। ਉਹਨਾਂ ਨੇ ਕਿਹਾ ਤੁਹਾਨੂੰ ਪੋਸਟ ਮਿਲ ਗਈ, ਕਬੱਡੀ ਸੀ ਉੱਥੇ। ਮੈਂ ਕਿਹਾ ਜੀ ਮੈਂ ਅਜੇ ਪਹੁੰਚਿਆ ਨਹੀਂ, ਮੈਂ 3 ਮਿੰਟਾਂ ਦਾ ਇਹ ਵੀ ਆ ਸਕਦਾ ਸੀ, 1.5 ਮਿੰਟ ਦਾ, ਸੌਰੀ, ਅੱਡੇ ਤੋਂ ਸਟੇਡੀਅਮ ਦਾ, ਪਰ ਮੈਂ ਉਹ ਨਹੀਂ ਕਰਿਆ। ਮੈਂ ਇੱਕ ਸਰਦਾਰ ਉਜਾਗਰ ਸਿੰਘ ਦਾ ਪੰਜਾਬੀ ਟ੍ਰਿਬਿਊਨ ਮੇਰੇ ਘਰ ਲੱਗਾ ਹੋਇਆ, ਮੈਂ ਦੇਖ ਲਿਆ ਸੀ, ਪੜ੍ਹਨ ਦਾ ਟਾਈਮ ਨਹੀਂ ਸੀ ਮਿਲਿਆ। ਪੜ੍ਹ ਕੇ ਆਪਾਂ ਜ਼ਰੂਰ ਕਰਾਂਗੇ। ਇਹਨਾਂ ਦੇ ਵੈਸੇ ਹੀ ਲੇਖ ਜਿੰਨੇ ਕੁ ਵੀ ਹੁੰਦੇ ਨੇ ਬਹੁਤ ਵਧੀਆ ਹੁੰਦੇ ਨੇ।
ਅੱਜ ਤਾਂ ਇਹ ਸਬਜੈਕਟ ਤੇ ਹੀ ਗੱਲ ਕਰਨੀ
ਪਲੇ ਬਾਰੇ ਗੱਲ
ਮੈਂ ਤਾਂ ਹੁਣ ਉਹ ਹੈ ਹੀ ਨਹੀਂ ਜੀ, ਮੈਂ ਦੇਖਿਆ ਨਹੀਂ ਹੈ, ਨਾ ਸੁਣ ਸਕਿਆ, ਮੈਂ ਸੌਰੀ।
ਨੈਕਸਟ।
Thank you. Joga Singh ji, ਤੁਸੀਂ ਕੁਛ ਕਹਿਣਾ ਚਾਹੋ?
ਮੈਂ ਸਰ ਜੋ ਕਹਿਣਾ ਸੀ, ਗੋਪਾਲ ਜੀ ਨੇ ਕਹਿਤਾ ਕਿ ਅਸੀਂ ਤਾਂ ਕਰਕੇ ਹੋਏ ਆ ਕਿ ਬੱਚਿਆਂ ਨੂੰ ਗਰਮੀ ਤੋਂ ਬਚਾਈਏ, ਸੀਲਿੰਗ ਨੂੰ ਕਹਿੰਦੀ ਹੈ ਕਿ ਜਿਹੜਾ ਸੀਨ ਹੈ ਬਿਲਕੁਲ ਮਿੱਟੀ ਦਾ ਬੱਚੇ ਦਾ ਬਹੁਤ ਬਹੁਤ।
ਸਾਹਿਬ।
ਸਭ ਤੋਂ ਪਹਿਲਾਂ ਮੈਂ ਸੰਜੀਵ ਨੂੰ ਵਧਾਈ ਦਿੰਦਾ ਕਿ ਇਹਨਾਂ ਨੇ ਸੁੰਨਾ ਨਾਟਕ ਲਿਖਿਆ ਹੈ। ਡਾਕਟਰ ਜੀ ਨੂੰ ਵਧਾਈ, ਜੋ ਮੇਰੇ ਡਾਇਰੈਕਟਰ ਬਣਨ ਦੀ ਵਧਾਈ ਤੁਹਾਨੂੰ। ਡਾਕਟਰ ਸਵਰਾਜ ਸਿੰਘ ਜੀ, ਸਾਨੂੰ ਤੁਸੀਂ ਬਹੁਤ ਪਰਉਪਕਾਰ ਕੀਤਾ ਹੈ, ਮੈਨੂੰ ਸੁੱਤੇ ਪਏ ਨੇ ਇੰਨੇ ਬੰਦੇ ਦਰਸ਼ਨ ਕਰਾ। ਮੈਡਮ ਜੀ ਨੂੰ ਬੜੇ ਸਾਲਾਂ ਬਾਅਦ ਮਿਲ ਰਹੇ ਹਾਂ। ਜਿਹੜੇ ਸਾਡੇ ਕੁਲਦੀਪ ਸਿੰਘ ਦੀਪ ਜੀ ਨੇ, ਇਹਨਾਂ ਦੀ ਆਲੋਚਨਾ ਇੰਨੀ ਬਰੀਕ ਹੁੰਦੀ ਹੈ, ਇੰਨੀ ਬਰੀਕ ਹੁੰਦੀ ਹੈ ਵੀ ਜਦੋਂ ਅਸੀਂ ਪਦਾਰਥ ਦੀ ਖੋਜ ਕਰਦੇ ਹਾਂ, ਖੋਜ ਕਰਦੇ ਹਾਂ, ਉਹਨੂੰ ਤਰੰਗ 'ਚ ਕਨਵਰਟ ਕਰ ਦਿੰਦੇ ਆ। ਸੋ ਇਹਨਾਂ ਦੇ ਨਾਂ ਦੀ ਇੱਕ ਜ਼ੋਰਦਾਰ ਤਾੜੀ। ਬਹੁਤ ਵਧੀਆ ਇਹਨਾਂ ਨੇ ਪੇਪਰ ਪੜ੍ਹਿਆ। ਜਦੋਂ ਇਹ ਪੇਪਰ ਪੜ੍ਹ ਰਹੇ ਸੀ ਤਾਂ ਸੰਜੀਵਨ ਜੀ ਮੇਰੇ ਤਿੰਨ ਨਾਟਕ ਨਾ ਮਤਲਬ ਧਿਆਨ ਚ ਆ ਰਹੇ ਸੀਗੇ। ਇੱਕ ਬੋਦੀ ਵਾਲਾ ਤਾਰਾ, ਇੱਕ ਦਾਇਰੇ ਸਤੀਸ਼ ਵਰਮਾ ਜੀ ਦਾ, ਇੱਕ ਪ੍ਰੀਤ ਮਹਿੰਦਰ ਸੇਖੋਂ ਦਾ ਕੁਰੂਕਸ਼ੇਤਰ। ਤੇ ਹੁਣ ਅਸੀਂ ਸੋਚਣਾ ਇਹ ਹੈ ਵੀ ਜਿਹੜਾ ਅੱਜ ਦੇ ਪਰਿਵਾਰ ਵਿੱਚ ਦੋ ਗੱਲਾਂ ਸਾਹਮਣੇ ਆਉਂਦੀਆਂ। ਇੱਕ ਹੁੰਦਾ ਵੀ ਬੱਚਾ ਪੈਦਾ ਨਾ ਹੋਣਾ, ਬੱਚੇ ਪੈਦਾ ਨਹੀਂ ਹੋ ਰਹੇ, ਉਹਦੇ ਕਾਰਨ। ਇੱਕ ਜਿਹੜੀ ਪੜ੍ਹੀ ਲਿਖੀ ਸ਼੍ਰੇਣੀ, ਸ਼ਾਇਦ ਸਤੀਸ਼ ਕੁਮਾਰ ਵਰਮਾ ਜੀ ਦੇ ਨਾਟਕ ਦੇ ਵਿੱਚ ਇਹ ਗੱਲ ਡਿਸਕਸ ਹੋਈ ਹੈ ਵੀ ਬੱਚਾ ਪੈਦਾ ਨਾ ਹੋਣ ਦੇਣਾ। ਮੈਨੂੰ ਇਹ ਲੱਗਦਾ ਵੀ ਅਸੀਂ ਨੇਚਰ ਤੋਂ ਜਿਹੜਾ ਬੱਚਾ ਪੈਦਾ ਨਾ ਹੋਣਾ ਔਰ ਬੱਚਾ ਪੈਦਾ ਨਾ ਕਰਨ ਦੇਣਾ, ਅਸੀਂ ਨੇਚਰ ਤੋਂ ਬਹੁਤ ਦੂਰ ਜਾ ਰਹੇ ਹਾਂ। ਨੇਚਰ ਦੇ ਨੇੜੇ ਤੇੜੇ ਸਾਨੂੰ ਰਹਿਣਾ ਚਾਹੀਦਾ ਹੈ। ਜਿਹੜੀ ਇੱਕ ਗੱਲ ਇਹਨਾਂ ਨੇ ਕੁਲਦੀਪ ਦੀਪ ਜੀ ਨੇ ਕਹੀ, ਠੀਕ ਹੈ ਵੀ ਅੱਜ ਔਰਤ ਨੂੰ ਬਹੁਤ ਸਾਰੇ ਅਧਿਕਾਰ ਮਿਲ ਚੁੱਕੇ ਹੈ, ਔਰਤ ਨੂੰ ਆਪਾਂ ਕੁੱਟ ਨਹੀਂ ਸਕਦੇ, ਲੇਕਿਨ ਉਸ ਸਮਾਜ ਵਿੱਚ ਹੀ ਨਹੀਂ ਕੁੱਟਿਆ ਜਾਂਦਾ ਜਿੱਥੇ ਪੜ੍ਹਿਆ ਲਿਖਿਆ ਹੈ, ਜਿੱਥੇ ਡਰ ਹੈ, ਜਿੱਥੇ ਬਰਾਬਰਤਾ ਹੈ। ਮੇਰੇ ਗੁਆਂਢ ਵਿੱਚ ਇੱਕ ਔਰਤ ਰਹਿੰਦੀ ਹੈ, ਉਹਨਾਂ ਨੂੰ ਅਨਪੜ੍ਹਾਂ ਦਾ ਪਰਿਵਾਰ ਕਹਿੰਦੇ ਆ। ਉਹ ਬੰਦਾ ਆਪਦੀ ਔਰਤ ਨੂੰ ਸ਼ਰਾਬ ਪੀ ਕੇ ਕੁੱਟਦਾ ਜੀ, ਉਹਨੂੰ ਕੋਈ ਛੁਡਾ ਨਹੀਂ ਸਕਦਾ, ਕਹਿੰਦਾ ਮੇਰੀ ਔਰਤ ਹੈ, ਮੈਂ ਕੁੱਟਾਂ ਜਾਂ ਮੈਂ ਕੀ ਕਰਾਂ। ਫਿਰ ਸਾਨੂੰ ਪਤਾ ਲੱਗਿਆ ਵੀ ਉਹਦਾ ਪਿਓ ਬਿਮਾਰ ਹੈ। ਉਹ ਬੰਦਾ ਗਿਆ ਨਹੀਂ ਸੀ ਬਾਹਰ। ਮੈਂ ਗਿਆ ਸੀ, ਮੈਂ ਕੁਦਰਤੀ ਪੁੱਛ ਲਿਆ ਵੀ ਤੇਰਾ ਪਿਓ ਬਿਮਾਰ ਸੀ, ਤੂੰ ਕਿਉਂ ਨਹੀਂ ਗਈ? ਕਹਿੰਦੀ ਮੈਂ ਕੀ ਗੱਲ ਸੀ, ਕਹਿੰਦਾ ਮੈਂ ਤਾਂ ਆਪਦੇ ਪਿਓ ਨੂੰ ਦੋਸ਼ ਦਿੰਦਾ ਵੀ ਜੇ ਮੈਨੂੰ ਸਿੱਟਣ ਹੀ ਲੱਗਿਆ ਸੀਗਾ ਤਾਂ ਨੇੜੇ ਤੱਕ ਸਿੱਟ ਦਿੰਦਾ। ਸੋ ਔਰਤ ਨਾਲ ਪਿੰਡਾਂ ਦੇ ਵਿੱਚ ਬਹੁਤ ਵੱਡੀ ਜਿਹੜੀ ਹੈ ਤਰਾਸਦੀ ਵਾਪਰ ਰਹੀ ਹੈ। ਬਾਕੀ ਇਹ ਹੈ ਕਿ ਸੁਝਾਅ ਸੰਜੀਵਨ ਜੀ ਤਕਰੀਬਨ ਆ ਚੁੱਕੇ ਹੈ ਸ਼ਾਰਟਕਟ ਦੇ, ਤੇ ਤੁਹਾਡਾ ਸਾਰਾ ਬਹੁਤ ਬਹੁਤ ਧੰਨਵਾਦ। ਜਿਹੜਾ ਲੰਬੀ ਜਿਹੀ
ਬਹੁਤ। ਕਿਸੇ ਵੀ ਹਾਲਤ ਵਿੱਚ ਜਿੱਤ ਦੀ ਨਜ਼ਰ, ਜਿੱਤਣੀ ਹੀ ਨਹੀਂ, ਜਿਹਦੀ ਨਜ਼ਰ ਤਾਂ ਨਹੀਂ ਦੂਰ। ਬਸ ਮੈਂ ਦੋ ਗੱਲਾਂ ਨੇ, ਦੋ ਨੇ। ਇੱਕ ਮੈਂ ਡਾਕਟਰ ਸਾਹਿਬ ਦੀ ਗੱਲ ਨੂੰ ਜ਼ਰੂਰ ਕਹਾਂਗਾ, ਸੰਜੀਵਨ ਜੀ ਨੇ ਨਾਟਕ ਅੱਜ ਤੋਂ 25 ਸਾਲ ਪਹਿਲਾਂ ਲਿਖਿਆ ਸੀ, ਤਾਂ ਇਹ ਸ਼ਾਇਦ ਉਸ ਤੇ ਅਸਰ ਹੋਵੇ। ਇੱਕ ਗੱਲ ਮੈਂ ਤੁਹਾਡੇ ਨਾਲ, ਤੁਹਾਨੂੰ ਮੁਖਾਤਬ ਹੋਵਾਂਗਾ ਕਿ ਜਦੋਂ ਅਸੀਂ ਬਲਵੰਤ ਗਾਰਗੀ ਦਾ ਕੋਈ ਨਾਟਕ ਕਰਦੇ ਹਾਂ ਭਾਵੇਂ ਜਿਹਦੇ 'ਚ ਉਹ ਆਪਣੀ ਇੱਕ ਵਿਅਕਤੀ ਆਪਣੇ ਪਿੰਡ ਦੀ ਦੋਹਤੀ ਨਾਲ, ਤਾਰੋ ਨਾਲ, ਹੈ ਨਾ, ਕਣਕ ਦੀ ਬੱਲੀ, ਉਹ ਜਿਸ ਵੇਲੇ ਦਾ ਨਾਟਕ ਹੈ ਕਣਕ ਦੀ ਬੱਲੀ, ਉਸ ਵੇਲੇ ਮੈਨੂੰ ਨਹੀਂ ਲੱਗਦਾ ਕਿ ਪਿੰਡਾਂ 'ਚ ਕਲਚਰ ਹੈ। ਪਿੰਡਾਂ 'ਚ ਤਾਂ ਅੱਜ ਵੀ ਕਲਚਰ ਹੈ ਵੀ ਪਿੰਡ ਦੀ ਧੀ ਹੈ, ਜੋ ਮਰਜ਼ੀ ਹੈ, ਇਸ ਤੇ ਨਹੀਂ, ਇਸ ਨਾਲ ਨਹੀਂ ਹੱਥ ਚੱਕਣੀ। ਦੇਖੋ, ਗਾਰਗੀ ਸਾਹਿਬ ਨੇ ਕਦ ਉਹ ਨਾਟਕ ਲਿਖਿਆ, ਉਹਦੇ ਵਿੱਚ ਵੀ ਇਹ ਬਾਤ ਰਹੀ ਕਿ ਪਿੰਡ ਦੀ ਦੋਹਤੀ ਹੈ, ਜਿਸਕੇ ਨਾਲ ਇੱਕ ਵਿਅਕਤੀ ਪਿੰਡ ਦਾ ਜੋ ਜ਼ਾਲਮ ਹੈ, ਜੋ ਜ਼ੁਲਮ ਕਰਦਾ ਹੈ, ਉਹ ਉਸ ਨਾਲ ਮਤਲਬ ਸੰਬੰਧ ਬਣਾਉਣ ਦੀ ਕੋਸ਼ਿਸ਼ ਕਰਦਾ ਹੈ। ਸੋ ਮੈਨੂੰ ਲੱਗਦਾ ਹੈ ਕਿ ਨਾਟਕਕਾਰ ਜਦੋਂ ਨਾਟਕ ਲਿਖਦਾ ਹੈ ਤਾਂ ਉਹ ਸਮੇਂ ਦੀ ਕੋਈ ਗੱਲ ਨਹੀਂ ਕਰਦਾ। ਜਿਸ ਤਰ੍ਹਾਂ ਤੁਹਾਡੀ ਗੱਲ ਬਿਲਕੁਲ ਸਹੀ ਹੈ ਕਿ ਸੰਜੀਵਨ ਜੀ ਦਾ ਜਿਹੜਾ ਆਖਰੀ ਡਾਇਲੋਗ ਹੈ ਨਾਟਕ ਦਾ, ਜਿਹੜਾ ਉਹ ਸਰਦਾਰ ਜੀ ਜਿਨ੍ਹਾਂ ਨੇ ਪਾਇਆ ਹੁੰਦਾ ਬੋਲਦੇ ਹੈ, ਤੁਸੀਂ ਕਿਹਾ ਕਿ ਉਦੋਂ ਲੱਗਦਾ ਸੰਜੀਵਨ ਹੀ ਬੋਲ ਰਿਹਾ ਹੈ। ਅਸਲ 'ਚ ਤੁਸੀਂ ਨਾਟਕ ਉਸ ਚੱਕਰ 'ਚ ਲਿਖ ਬੈਠੇ ਕਿ ਉਹ ਡਾਇਲੌਗ ਵੀ ਆਹ ਲੋਕ, ਜੇ ਮੇਰੇ ਔਲਾਦ ਨਹੀਂ ਹੋਈ, ਕੋਈ ਨਾ, ਸਾਰੀ ਦੁਨੀਆ ਮੇਰੇ ਨਾਲ ਹੈ, ਮੈਂ ਇਹਨਾਂ ਨਾਲ ਆਪਣਾ ਜ਼ਿੰਦਗੀ ਗੁਜ਼ਾਰਾਂਗਾ, ਤੂੰ ਮੇਰੀ ਧੀ ਬਣ ਕੇ ਜੀ, ਮੈਂ ਤੇਰਾ ਪੁੱਤ ਬਣ ਕੇ ਜੀਆਂਗਾ, ਇਹਨਾਂ ਲੋਕਾਂ ਨਾਲ ਸਾਂਝ ਪਾਵਾਂਗੇ, ਪੁੱਤਾਂ ਵਰਗੇ ਨੇ ਜਾਂ ਆਪਾਂ ਇਹਨਾਂ ਦੇ ਪੁੱਤ ਬਣ ਜਾਵਾਂਗੇ। ਇਸ ਬਾਤ ਨੂੰ ਕਹਿਣ ਲਈ ਤੁਸੀਂ 2 ਘੰਟੇ ਵਕਤ ਜ਼ਾਇਆ ਕੀਤਾ। ਮੈਂ ਇਹ ਨਹੀਂ ਕਹਾਂਗਾ ਕਿ ਤੁਸੀਂ ਵਕਤ
ਤੇ ਜਦੋਂ ਨਾਟਕ ਪੜ੍ਹਿਆ ਸੁੰਨਾ-ਵਿਹੜਾ, ਤੇ 4-5 ਦਿਨਾਂ ਬਾਅਦ ਮੇਰੀ ਸਰ ਨਾਲ ਗੱਲ ਹੋਈ ਸੀ, ਮੈਂ ਕਿਹਾ ਸਰ ਨਾਟਕ ਬੜਾ ਲੰਬਾ ਹੈ ਤੇ ਮੈਂ ਕਿਹਾ ਮੈਨੂੰ ਸਮਝ ਨਹੀਂ ਆ ਰਿਹਾ ਵੀ ਕਿਹੜਾ ਕਰੈਕਟਰ ਮੈਂ ਇਹ 'ਚ ਕਰਾਂ। ਸਰ ਮੈਨੂੰ ਕਹਿੰਦੇ ਤੂੰ ਖੁਸਰਿਆ। ਤੇ ਮੈਂ ਇੱਕ ਦਿਨ ਕੀਤਾ ਤੇ ਮੈਨੂੰ ਲੱਗਿਆ ਬਹੁਤ ਚੈਲੰਜਿੰਗ ਰੋਲ ਹੈ। ਮੈਂ ਕਿਹਾ ਸਰ ਮੈਂ ਨਹੀਂ ਕਰ ਸਕਦਾ ਇਹ ਰੋਲ। ਤੇ ਮੈਂ ਕਿਹਾ ਕੋਈ ਮੈਨੂੰ ਸੌਖਾ ਜਿਹਾ ਦੇ ਦਿਓ ਵੀ ਜਿਹੜਾ ਮੈਂ ਕਰ ਸਕਦਾ। ਇਹ ਕਹਿੰਦੇ ਕਿ ਗਿੰਦਰ ਦਾ ਕਰੈਕਟਰ ਹੈ, ਜੋ ਮਤਲਬ ਕਿ ਜੋ ਜਿਵੇਂ ਦਾ ਤੂੰ ਹੈਗਾ ਉਵੇਂ ਦੀ ਦਿਖਾਣਾ ਗਾ ਤੇ ਬੜਾ ਵਧੀਆ ਫਨੀ ਤਰੀਕੇ ਨਾਲ ਉਹਨੂੰ ਕਰਨਾ, ਤੇ ਮੈਂ ਉਹ ਬੜਾ ਨਿਭਾਇਆ। ਤੇ ਸਰ ਨੂੰ ਮੈਂ ਜਦੋਂ ਕਿਹਾ, ਮੈਂ ਕਿਹਾ, ਸਰ ਜਦੋਂ ਨਾਟਕ ਤੁਸੀਂ ਲਿਖਦੇ ਹੋ ਕਿਵੇਂ ਕੀ ਸੋਚ ਕੇ ਲਿਖਦੇ ਹੋ? ਕਹਿੰਦੇ ਜਦੋਂ ਮੈਂ ਬਹਿ ਜਾਂਦਾ ਜੀ ਨਾਟਕ ਤੇ ਨਾ, ਤੇ ਕਹਿੰਦਾ ਮੈਂ ਸਾਰਾ ਕੁਝ ਹੀ ਪਾ ਦਿੰਦਾ, ਕਮੇਡੀ ਵੀ ਪਾ ਦਿੰਦਾ, ਉਹ ਜਿਵੇਂ ਪੁਰਾਣਾ ਟਾਈਮ ਵੀ ਪਾ ਦਿੰਦਾ, ਵਿਆਹ ਵੀ ਪਾ ਦਿੰਦਾ, ਤੇ ਮੈਂ ਕਹਿੰਦਾ ਫਿਰ ਹਿਲਦਾ ਨਹੀਂ।
ਸਾਰਾ ਕੁਝ ਪਾਇਆ।
ਹਾਂਜੀ, ਹਾਂ। ਤੇ ਉਦੋਂ ਕੀ ਹੁੰਦਾ ਜੀ, ਫਿਰ ਨਾਟਕ ਜਦੋਂ ਆਪਾਂ ਕਰਦੇ ਹਾਂ ਬੈਕ ਸਟੇਜ ਤੇ, ਜਿਵੇਂ ਛੋਟੇ ਬੱਚੇ ਸੀ, ਜਿਵੇਂ ਪੀਤੇ ਦਾ ਰੋਲ ਕੀਤਾ ਸੀਗਾ, ਉਹਨੇ ਇੱਕ ਸੇਬ ਲੈ ਕੇ ਆਉਣੇ ਹੁੰਦੇ ਨੇ ਹੱਥ 'ਚ, ਤੇ ਮੈਂ ਉਹਨੂੰ ਫੜਾਏ ਸੇਬ, ਮੈਂ ਕਿਹਾ ਤੇਰੀ ਐਂਟਰੀ ਹੈ, ਤੂੰ ਦੋ ਸੇਬ ਲੈ ਕੇ ਆਣੇ ਆ। ਉਹਨੇ ਖੜੇ ਖੜੇ ਨੇ ਪਿੱਛੇ ਸੇਬ ਖਾ ਲਿਆ ਜੀ ਸਾਰਾ। ਹਾਂਜੀ, ਹਾਂ। ਉਹ ਸੇਬ ਖਾ ਲਿਆ ਤੇ ਫਿਰ ਉਹ ਇੱਕ ਤਾਂ ਉਹਨੂੰ ਨਾਲ ਖਿੱਚਣਾ ਪੈਂਦਾ ਸੀਗਾ। ਇੱਕ ਸੀਨ ਸਾਡਾ ਹੁੰਦਾ ਵੀ ਹਾਂ ਬੜੈਲੋ ਤਾਈ ਤੇ ਤਾਇਆ ਲੜ ਪਏ, ਉਹਨੂੰ ਬਕਾਇਦਾ ਮੈਂ ਖੜਾ ਕੇ ਆਇਆ ਵੀ ਤੂੰ ਇੱਥੇ ਖੜ ਕੇ ਇਹ ਕਹਿਣਾ ਕਿ ਬੜੈਲੋ ਤਾਈ ਤੇ ਤਾਇਆ ਲੜ ਪਏ। ਉਹ ਪਤੰਦਰ ਪਿੱਛੇ ਪਤਾ ਨਹੀਂ ਕੀ ਸਮੋਸੇ ਖਾ ਰਿਹਾ ਸੀ, ਕੀ ਖਾ ਰਿਹਾ ਸੀ, ਪਹੁੰਚੇ ਨਹੀਂ ਜੀ ਉੱਥੇ। ਤੇ ਆਪਣੇ ਐਕਟਰ ਨੇ ਇੱਕ ਨੇ ਕਿਹਾ, ਕਹਿੰਦੇ ਲੱਗਦਾ, ਕਹਿੰਦੇ ਲੜਾਈ ਹੋ ਗਈ ਹੈ ਨਾ ਬੜੈਲੋ ਘਰ ਦੇ। ਉਹ ਪਤਾ ਲੱਗਿਆ ਅਸੀਂ ਇੱਧਰ ਦੇਖ ਰਹੇ ਨੇ ਤੇ ਬੜੈਲੋ ਸਾਡੇ ਹੀ ਘਰ 'ਚ ਲੜ ਰਹੀ ਇੱਧਰ ਖੜੀ। ਤਾਂ ਇਹ ਚੀਜ਼ਾਂ ਬੜੀਆਂ ਹੋਈਆਂ। ਤੇ ਅੱਗੇ ਬੈਕ ਸਟੇਜ ਤੇ ਬਹੁਤ ਕੁਝ ਹੁੰਦਾ ਜੀ। ਅਸੀਂ ਜਿਵੇਂ ਹਨੇਰਾ ਹੁੰਦਾ, ਚੇਂਜਿੰਗ ਦਾ ਬੜਾ ਹੁੰਦਾ, ਤੇ ਮੈਂ ਜਿਵੇਂ ਚਾਦਰ ਲਾਇਆ ਹੋਇਆ ਸੀਗਾ ਤੇ ਪਹਿਲੇ ਸੀਨ 'ਚ ਮੈਨੂੰ ਪੈਂਟ ਪਾਣੀ ਹੁੰਦੀ ਸੀ ਤੇ ਮੈਂ ਚਾਦਰਾ ਲਾ ਕੇ ਉੱਤੇ ਪੈਂਟ ਪਾ ਲਈ। ਮੈਂ ਕਿਹਾ ਸੈਕੰਡ ਸੀਨ ਚਾਦਰਾ ਲੱਗਣਾ ਨਹੀਂ ਹੈ, ਕਿਤੇ ਖੁੱਲ੍ਹ ਨਾ ਜਾਵੇ, ਕਿ ਡਰ ਡੁਰ ਦਾ ਸੀਨ ਕਰਨਾ। ਤੇ ਇਹ ਚੀਜ਼ਾਂ ਹੁੰਦੀਆਂ ਨੇ। ਬਾਕੀ ਸਰ ਦੇ ਨਾਟਕ ਹੁੰਦੇ ਲੰਬੇ ਨੇ, ਪਰ ਹੁੰਦੇ ਮੇਰੇ ਖਿਆਲ ਤੇ ਵਧੀਆ ਨੇ। ਮੈਂ ਕਾਫੀ ਸਾਲਾਂ ਤੋਂ ਕਰਦਾ ਜੀ।